ਦਾ ਬਣਿਆ ਮਾਲਕ ਠੰਡੀਆਂ ਛਾਵਾਂ ਦੀ, ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਆਹਾ। ਆਹਾ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਹਾਸੇ ਵੰਡਦੀ, ਖੁਸ਼ੀਆਂ ਵੰਡਦੀ ਰਹਿੰਦੀ ਚਾਰ ਚੁਫੇਰੇ, ਕਿਰਤਾਂ ਦੇ ਨਾਲ ਭਰੇ ਪਏ ਨੇ ਇਹਦੇ ਸੰਝ ਸਵੇਰੇ।
ਹਾਂ।
ਸਾਰੇ ਜੱਗ ਨੂੰ ਖੁਸ਼ਬੂ ਆਵੇ ਇਹਦੀਆਂ ਮਸਤ ਹਵਾਵਾਂ ਦੀ।
ਵਾਹ ਵਾਹ।
ਮਿਸ਼ਤੀ ਮਿਸਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ
ਦਰਿਆਵਾਂ ਦੀ।
ਮਿਸਰੀ ਵਾਂਗ ਪੰਜਾਬੀ ਮਿੱਠੀ ਬੋਲੀ
ਬੋਲੀ ਪੰਜ ਦਰਿਆਵਾਂ ਦੀ।
ਸਾਗ ਸਰੋਂ ਦਾ, ਮੱਕੀ ਦੀ ਰੋਟੀ, ਮੱਖਣੀ ਦੇ ਵੱਖ ਨਜ਼ਾਰੇ। ਇਹ ਪੰਜਾਬੀ ਬੋਲੀ ਕੀਤੇ ਸਾਰੇ ਵਾਰੇ ਨਿਆਰੇ। ਇਹ ਪੰਜਾਬੀ ਬੋਲੀ ਕੀਤੇ ਸਾਰੇ ਵਾਰੇ ਨਿਆਰੇ। ਰੱਬ ਚੌਕੀਆਂ ਭਰਦਾ ਰਹਿੰਦਾ ਇਹਦੀਆਂ ਮੱਝਾਂ ਗਾਵਾਂ ਦੀ।
ਹਾਂ।
ਮਿਸਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਮਿਸਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਦੀ।
ਲਾਵੇ ਜੜ੍ਹਾਂ ਪਤਾਲ ਦੇ ਅੰਦਰ ਇਹਦਾ ਊੜਾ ਆੜਾ, ਨਾ ਕਿਸੇ ਨਾਲ ਵੈਰ ਇਸ ਦਾ, ਨਾ ਕਿਸੇ ਨਾਲ ਸਾੜਾ। ਨਾ ਕਿਸੇ ਨਾਲ ਵੈਰ ਇਸ ਦਾ, ਨਾ ਕਿਸੇ ਨਾਲ ਸਾੜਾ। ਹਰ ਇੱਕ ਨੂੰ ਗਲ ਬੱਕੜੀ ਪੈਂਦੀ ਇਹਦੀਆਂ ਨਿੱਘੀਆਂ ਬਾਹਵਾਂ ਦੀ।
ਬਹੁਤ ਅੱਛਾ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਘੁੰਡ ਘੱਗਰੇ, ਫੁਲਕਾਰੀ, ਲੱਸੀ, ਗੁੜ ਤੇ ਘਿਓ ਦੀ ਚੂਰੀ। ਨਾਨਕ ਛੱਕਾਂ ਅਤੇ ਸੰਧਾਰੇ ਸ਼ਾਨ ਇਸ ਦੀ ਪੂਰੀ। ਨਾਨਕ ਛੱਕਾਂ ਅਤੇ ਸੰਧਾਰੇ ਸ਼ਾਨ ਇਸ ਦੀ ਪੂਰੀ। ਤੀਆਂ ਤਰਿੰਜਣਾਂ ਅੰਦਰ ਇਹਦੇ ਧੁੰਮ ਪੈਂਦੀ ਸੀ ਚਾਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ
ਪੰਜ ਦਰਿਆਵਾਂ ਦੀ।
ਨਜ਼ਰ ਇਸ ਨੂੰ ਲੱਗ ਨਾ ਜਾਵੇ, ਕਾਲਾ ਟਿੱਕਾ ਲਾ ਦਿਓ। ਮਿਰਚਾਂ ਵਾਂਗ ਪੰਜਾਬੀ ਉੱਤੋਂ ਚੁੱਲ੍ਹੇ ਦੇ ਵਿੱਚ ਪਾ ਦਿਓ।
ਬਹੁਤ ਅੱਛੇ।
ਮਿਰਚਾਂ ਵਾਂਗ ਪੰਜਾਬੀ ਉੱਤੋਂ ਚੁੱਲ੍ਹੇ ਦੇ ਵਿੱਚ ਪਾ ਦਿਓ। ਵਾ ਨਾ ਇਹਨੂੰ ਲੱਗੇ ਕਿਧਰੇ ਬੁਰੀਆਂ ਜਈਆਂ ਬਲਾਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ
ਪੰਜ ਦਰਿਆਵਾਂ ਦੀ।
ਮਿਸ਼ਰੀ ਵਾਂਗ ਪੰਜਾਬੀ ਬੋਲੀ
ਬੋਲੀ ਪੰਜ ਦਰਿਆਵਾਂ ਦੀ।
ਬਹੁਤ ਅੱਛੇ।
ਕਿਆ ਬਾਤ ਹੈ।
ਧੂੜ ਪੰਜਾਬੀ ਸੂਰਮੇ ਵਰਗੀ, ਅੰਮ੍ਰਿਤ ਵਰਗਾ ਪਾਣੀ, ਇਹਦੇ ਵਿੱਚੋਂ ਜਾਈ ਹੋਈ ਗੁਰੂ ਨਾਨਕ ਦੀ ਬਾਣੀ।
ਬਹੁਤ ਅੱਛੇ।
ਇਹਦੇ ਵਿੱਚੋਂ ਜਾਈ ਹੋਈ ਗੁਰੂ ਨਾਨਕ ਦੀ ਬਾਣੀ। ਭਲਾ ਮੰਗਦਿਆਂ ਸਭਨਾਂ ਦਾ, ਨਾ ਟੁੱਟੇ ਲੜੀ ਦੁਆਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ
ਪੰਜ ਦਰਿਆਵਾਂ ਦੀ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ
ਪੰਜ ਦਰਿਆਵਾਂ ਦੀ।
ਜਿਹੜਾ ਵੀ ਆਪਣਾ ਲੈਂਦਾ ਹੈ ਖੁਸ਼ੀਆਂ ਦੇ ਵਿੱਚ ਨੱਚਦਾ, ਹੁਸਨ ਪੰਜਾਬੀ ਵਾਂਗ ਮਤਾਬੀ ਮਹਿਫਲ ਅੰਦਰ ਜੱਚਦਾ।
ਹੂੰ। ਕਿਆ ਕਹਿਣੇ।
ਹੁਸਨ ਪੰਜਾਬੀ ਵਾਂਗ ਮਤਾਬੀ ਮਹਿਫਲ ਅੰਦਰ ਜੱਚਦਾ। ਰਹਿੰਦੀ ਇਹਨੂੰ ਤਾਂਘ ਮਲਾਪੀ ਹਰ ਪਲ ਸੰਦਲੀ ਛਾਵਾਂ ਦੀ।
ਹੂੰ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਬਹੁਤ ਅੱਛੇ।
ਵਾਰਿਸ ਸ਼ਾਹ ਤੇ ਬੁੱਲੇ ਸ਼ਾਹ ਜੀ, ਹਾਸ਼ਮ ਕਾਦਰ ਯਾਰਾਂ, ਪੀਲੂ ਫਜ਼ਲ ਦਮੋਦਰ ਮੁਕਬਲ ਸ਼ਾਹ ਹੁਸੈਨ ਦੇ ਪਿਆਰਾਂ। ਪੀਲੂ ਫਜ਼ਲ ਦਮੋਦਰ ਮੁਕਬਲ ਸ਼ਾਹ ਹੁਸੈਨ ਦੇ ਪਿਆਰਾਂ। ਕਿੱਸੇ ਲਿਖ ਲਿਖ ਭਰ ਦਿੱਤੀ ਹੈ ਝੋਲੀ ਲੋਕ ਗਥਾਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਵਾਹ ਜੀ ਵਾਹ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਬੋਲੀ ਮਾਂ ਪੰਜਾਬੀ ਦੀ ਹੈ ਦੁਨੀਆ ਤੇ ਸਰਦਾਰੀ, ਹਰ ਕੋਈ ਇਹਦਾ ਬਣਿਆ ਆਪਣਾ, ਝਾਤ ਜਿੱਧਰ ਨੂੰ ਮਾਰੀ। ਹਰ ਕੋਈ ਇਹਦਾ ਬਣਿਆ ਆਪਣਾ, ਝਾਤ ਜਿੱਧਰ ਨੂੰ ਮਾਰੀ। ਕੁਦਰਤ ਰਾਣੀ ਸੇਜ ਮਾਣਦੀ ਇਹਦਿਆਂ ਹਰਿਆਂ ਘਾਵਾਂ ਦੀ।
ਬਹੁਤ ਅੱਛੇ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਮਿਸ਼ਰੀ ਵਾਂਗ
ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਵਿਹੜਿਆਂ ਅੰਦਰ ਚਰਖੇ ਘੂਕਣ ਕੱਤਣ ਸੋਹਣੀਆਂ ਨਾਰਾਂ, ਕੱਤਣੀ ਵਿੱਚ ਗਲੋਟੇ ਨੱਚਣ ਗਿੱਧਿਆਂ ਵਿੱਚ ਮਟਿਆਰਾਂ।
ਵਾਹ।
ਕੱਤਣੀ ਵਿੱਚ ਗਲੋਟੇ ਨੱਚਣ ਗਿੱਧਿਆਂ ਵਿੱਚ ਮਟਿਆਰਾਂ। ਸੋਭ ਪੈਣ ਦਰਵਾਜ਼ੇ ਅੰਦਰ ਨਿੱਘੀ ਗੋਦੀ ਮਾਵਾਂ ਦੀ।
ਬਹੁਤ ਅੱਛੇ।
ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਵਾਹ ਜੀ ਵਾਹ।
ਇਹਦੀ ਗੋਦ ਚਨਾਬ ਸੂਕਦਾ ਰਾਵੀ ਜਿਹਲਮ ਬੱਗੇ, ਸਤਲੁਜ ਬਿਆਸ ਬਰਾਬਰ ਤੁਰਦੇ ਇਹਦੇ ਸੱਜੇ ਖੱਬੇ।
ਹੂੰ।
ਸਤਲੁਜ ਬਿਆਸ ਬਰਾਬਰ ਤੁਰਦੇ ਇਹਦੇ ਸੱਜੇ ਖੱਬੇ। ਰੱਬ ਕਦੇ ਕਦੇ ਸਾਂਝ ਨਾ ਟੁ- ਰੱਬ ਕਰੇ ਕਦੇ ਸਾਂਝ ਨਾ ਟੁੱਟੇ, ਹੱਸਦੇ ਬਸਣ ਭਰਾਵਾਂ ਦੀ। ਮਿਸਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ। ਇਹਦਿਆਂ ਖੇਤਾਂ ਵਿੱਚ ਜਦ ਇਹਦਿਆਂ ਖੇਤਾਂ ਦੇ ਵਿੱਚ ਹੇਕਾਂ ਚੜਨ ਜਦੋਂ ਅਸਮਾਨੀ, ਮੇਲਿਆਂ ਦੀ ਇਹ ਧੜਕਣ ਬਣਦੀ ਸੋਹਣੀ ਸ਼ੈਲ ਜਵਾਨੀ।
ਮੇਲਿਆਂ ਦੀ ਏ ਧੜਕਣ ਬਣਦੀ ਸੋਹਣੀ ਸੈਲ ਜਵਾਨੀ, ਬਣਨ ਸੰਜੋਗ ਕਿਸ਼ਨਗੜ੍ਹ ਵਾਲਿਆ ਮੇਰੇ ਦੀਆਂ ਲਾਵਾਂ ਦੀ। ਮਿਸ਼ਰੀ ਵਾਂਗ ਪੰਜਾਬੀ ਬੋਲੀ ਪੰਜ ਦਰਿਆਵਾਂ ਦੀ, ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ, ਮਿਸ਼ਰੀ ਵਾਂਗ ਪੰਜਾਬੀ ਮਿੱਠੀ ਬੋਲੀ ਪੰਜ ਦਰਿਆਵਾਂ ਦੀ।
ਬੋਲੀ ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ ਭੋਲਾ ਸੰਗਰਾਮੀ ਜੀ, ਬਹੁਤ ਵਧੀਆ। ਸਾਡੇ ਅਸਮਾਨੀ ਆਪਣੇ
ਲੁੱਟ ਲਿਆ ਮੇਲਾ।
ਕਿਆ
ਜੀ ਨੇ ਤੇ ਸੰਗਰਾਮੀ ਜੀ ਨੇ।
ਆ ਕੀ ਬਾਤ ਹੈ ਜੀ, ਕੀ ਬਾਤ ਹੈ ਜੀ।
ਅਸਮਾਨੀ ਜੀ ਦੇ ਖੂਬਸੂਰਤ ਅਲਫਾਜ਼ ਤੇ ਭੋਲਾ ਸਿੰਘ ਦੀ ਖੂਬਸੂਰਤ ਆਵਾਜ਼, ਅੱਜ ਇਤਨੇ ਪਿਆਰ ਦੇ ਨਾਲ ਗਾਈ ਹੈ, ਜਿਤਨਾ।